ਮੀਂਹ ਨੇ ਮਚਾਈ ਤਬਾਹੀ, ਹੜ੍ਹ 'ਚ ਰੁੜ੍ਹੀ ਬਰਾਤੀਆਂ ਦੀ ਭਰੀ ਇਨੋਵਾ, ਇੱਕੋ ਪਰਿਵਾਰ ਦੇ 7 ਮੈਂਬਰਾਂ ਦੀ ਮੌਤ, 3 ਲਾਪਤਾ। ਪੰਜਾਬ 'ਚ ਸਵੇਰ ਤੋਂ ਪੈ ਰਹੇ ਭਾਰੀ ਮੀਂਹ ਕਾਰਨ ਹਰ ਪਾਸੇ ਜਲ ਥਲ ਹੋਇਆ ਪਿਆ ਹੈ। ਇਸ ਦੌਰਾਨ ਹੁਸ਼ਿਆਰਪੁਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿਸ 'ਚ ਕਿ ਹਿਮਾਚਲ ਪ੍ਰਦੇਸ਼ ਦੀ ਸੀਮਾ ਤੇ ਵਸੇ ਜੈਜੋ ਦੁਆਬਾ ਦੇ ਬਾਹਰਵਾਰ ਇੱਕ ਇਨੋਵਾ ਕਾਰ ਸਵਾਰ ਪਰਿਵਾਰ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਜੋਜਵਾ ਦੁਆਬਾ ਦੇ ਬਾਹਰਵਾਰ ਚੋਆ ਵਿੱਚ ਇੱਕੋ ਪਰਿਵਾਰ ਦੇ 11 ਮੈਂਬਰਾਂ ਨਾਲ ਇਨੋਵਾ ਹੜ੍ਹ 'ਚ ਰੁੜ੍ਹ ਜਾਣ ਦੀ ਖਬਰ ਹੈ। ਹਾਦਸੇ ਵਿੱਚ ਪਰਿਵਾਰ ਦੇ 11 ਮੈਂਬਰਾਂ ਵਿੱਚੋਂ ਇੱਕ ਨੂੰ ਬਚਾ ਲਿਆ ਗਿਆ ਹੈ, ਜਦਕਿ ਲਾਪਤਾ 10 ਮੈਂਬਰਾਂ ਵਿੱਚੋਂ 7 ਮੈਂਬਰਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਹਨ। ਹੜ੍ਹ 'ਚ ਪਾਣੀ 'ਚ ਰੁੜੇ 3 ਮੈਂਬਰਾਂ ਦੀ ਭਾਲ ਜਾਰੀ ਹੈ। ਜਾਣਕਾਰੀ ਅਨੁਸਾਰ ਚੋਅ 'ਚ ਭਾਰੀ ਮੀਂਹ ਕਾਰਨ ਹੜ੍ਹ ਆਇਆ ਹੋਣ ਕਾਰਨ ਇਨੋਵਾ ਗੱਡੀ ਰੁੜ੍ਹ ਗਈ, ਜਿਸ ਤੋਂ ਬਾਅਦ ਕੁਝ ਦੂਰ ਤੇ ਜਾ ਕੇ ਝਾੜੀਆਂ ਨੇੜੇ ਗੱਡੀ ਫਸੀ ਵਿਖਾਈ ਦੇ ਰਹੀ ਹੈ। ਇਸ ਖੌਫਨਾਕ ਮੰਜ਼ਰ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਕਿ ਕਿਵੇਂ ਹੜ੍ਹ ਦਾ ਪਾਣੀ ਇਨੋਵਾ ਕਾਰ ਤੇ ਮਾਰ ਕਰ ਰਿਹਾ ਹੈ। ਕਾਰ ਦੀਆਂ ਤਾਕੀਆਂ ਖੁੱਲ੍ਹੀਆਂ ਹੋਈਆਂ ਹਨ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਵਿੱਚ ਸਵਾਰ ਪਰਿਵਾਰਕ ਮੈਂਬਰ ਰੁੜ੍ਹ ਗਏ ਹੋਣਗੇ। ਇਹ ਪਰਿਵਾਰ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਪਿੰਡ ਦੇਹਰਾ ਦੇ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਕਿਰਾਏ ਦੀ ਗੱਡੀ ਕਰਕੇ ਨਵਾਂ ਸ਼ਹਿਰ ਵਿਆਹ ਲਈ ਆਇਆ ਸੀ। ਇਸ ਦੌਰਾਨ ਜਦੋਂ ਇਹ ਗੱਡੀ ਸਵੇਰੇ 10:30 ਵਜੇ ਦੇ ਨੇੜੇ ਚੋਆ ਨੇੜੇ ਲੰਘਣ ਲੱਗੀ ਤਾਂ ਖੱਡ ਤੇ ਪਾਣੀ ਦੇ ਤੇਜ਼ ਵਹਾਅ 'ਚ ਵਹਿ ਗਈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਪਿੰਡ ਦੇ ਲੋਕਾਂ ਵੱਲੋਂ ਦੀਪਕ ਭਾਟੀਆ ਨਾਮ ਦੇ ਇੱਕ ਵਿਅਕਤੀ ਨੂੰ ਮੁਸ਼ਕਲ ਨਾਲ ਬਚਾ ਲਿਆ ਗਿਆ ਹੈ, ਜਿਸ ਦੀ ਹਾਲਤ ਗੰਭੀਰ ਬਣੀ ਹੋਈ ਹੈ।
ਕੰਟੀਨਿਊ।
ਤੇ 10 ਜਣੇ ਜਿਹੜੇ ਆ ਇਹ ਹਿਮਾਚਲ ਦੇ ਪਿੰਡ ਦੇਹਲਾਂ ਦੇ ਸੀਗੇ, ਕਿਸੇ ਵਿਆਹ ਸ਼ਾਦੀ ਲਈ ਜਾ ਰਹੇ ਸੀ ਤੇ ਇੱਕ ਜਿਹੜਾ ਹੈਗਾ ਉਹਨਾਂ ਚੋਂ ਬਚਾ ਲਿਆ ਗਿਆ ਤੇ ਬਾਕੀ ਜਿਹੜੇ ਨੌ ਜਣੇ ਆ ਉਹਨਾਂ ਚੋਂ ਜੋ ਹੁਣ ਸਾਨੂੰ ਇਨਫੋਰਮੇਸ਼ਨ ਹੈ ਕਿ ਸ਼ਾਇਦ ਤਿੰਨ ਬੱਚੇ ਵੀ ਸੀਗੇ। ਤੇ ਐਜ਼ ਆਫ now ਪੰਜ ਬੋਡੀ ਜਿਹੜੀਆਂ ਜੀ ਅਸੀਂ ਰਿਕਵਰ ਕਰ ਲਈਆਂ ਨੇ, ਰਿਕਵਰ ਕਰ ਲਈਆਂ ਗਈਆਂ ਨੇ ਪੰਜ ਬੋਡੀ। ਤੇ ਬਾਕੀਆਂ ਦੀ ਅਸੀਂ ਸਾਰੇ ਐਫਰਟ ਜਿਹੜੇ ਆ ਪੁਲਿਸ ਵੱਲੋਂ, ਹੈਲਥ ਮਹਿਕਮੇ ਵੱਲੋਂ, ਸਾਡੇ fire brigade, even SDRF team ਜਿਹੜੀ ਹੈ ਉਹ ਲੁਧਿਆਣੇ ਤੋਂ ਆ ਰਹੀ ਹੈ, ਆਲਮੋਸਟ ਪਹੁੰਚਣ ਵਾਲੀ ਹੈ। ਤੇ ਸਾਡੀ ਐਫਰਟ ਹੈ ਵੀ ਜੇ ਹੋ ਸਕੇ ਤਾਂ ਲੱਗੀ ਅਸੀਂ ਉਮੀਦ ਰੱਖ ਰਹੇ ਹਾਂ, ਨਹੀਂ ਤਾਂ ਬਾਕੀ ਫਿਰ ਜਿਹੜਾ ਰੈਸਕਿਊ।
ਇਹ ਦੱਸਿਆ ਜਾ ਰਿਹਾ ਸਰ ਇੱਕ ਐਸਡੀਐਮ ਸਾਹਿਬ ਵੀ ਜਿਹੜੇ ਇੱਥੇ ਲੋਕੇ ਦੇ ਮੌਕੇ ਦੇ ਮੌਜੂਦ ਸੀ ਨੌਜਵਾਨ ਇੱਥੇ ਦੇ, ਉਹਨਾਂ ਨੇ ਇੱਕ ਜਿਹੜਾ ਮੁੰਡਾ ਦੀਪਕ ਭਾਟੀਏ ਨੂੰ ਬਚਾਇਆ।
ਮੈਂ ਉਹੀ ਤੁਹਾਨੂੰ ਦੱਸਣ ਲੱਗਾ ਸੀ ਕਿ ਇਹਨਾਂ ਦੀ ਬੜੀ ਜਿਹੜੀ ਹੈ ਹਿੰਮਤ ਹੈ, ਬੜੀ ਸਰਾਹਨਾ ਹੈ ਵੀ ਉਹਨਾਂ ਨੇ ਆਪਣੇ ਐਫਰਟ ਦੇ ਨਾਲ ਜਿਹੜੀ ਇੱਕ ਜਾਨ ਬਚਾਈ ਹੈ। ਸ਼ੁਰੂ ਵਾਲਾ ਜਿਹੜਾ ਅੱਧਾ ਘੰਟਾ ਸੀ ਕਹਿ ਲਓ ਕਿ ਉਸ ਵਿੱਚ ਕਿਉਂਕਿ ਮੀਂਹ ਇੰਨਾ ਸੀ ਕਿ ਚੋਆਂ 'ਚ ਪਾਣੀ ਇੰਨਾ ਸੀ ਕਿ ਸਾਡੀਆਂ ਗੱਡੀਆਂ ਵੀ ਨਹੀਂ ਸੀ ਪਹੁੰਚਦੀਆਂ। ਉਹਦੇ ਵਾਲਾ ਜਿਹੜਾ ਸ਼ੁਰੂ ਵਾਲਾ ਅੱਧਾ ਘੰਟਾ ਬੜਾ ਕ੍ਰਿਟੀਕਲ, ਉਹ ਇੱਥੇ ਹੀ ਪਿੰਡ ਦੇ ਬੰਦਿਆਂ ਨੇ, ਮੁੰਡਿਆਂ ਨੇ ਜਿਹੜਾ ਆਪਣੀ ਮਿਹਨਤ ਨਾਲ, ਆਪਣੇ ਐਫਰਟ ਨਾਲ ਜਿਹੜਾ ਹੈਗਾ, ਜਿਹੜਾ
ਕੀ ਇਹ ਇੱਕੋ ਪਰਿਵਾਰ ਦੇ ਸਨ?
ਐਕਸਟੈਂਡਡ ਪਰਿਵਾਰ ਹੈ ਜੀ। ਐਗਜ਼ੈਕਟਲੀ ਇੱਕ ਹੈ ਜਾਂ ਆਪਸ ਵਿੱਚ ਚਾਚੇ ਤਾਏ ਹੈ, ਉਹ ਵਾਲੇ ਸਾਨੂੰ ਜਿਹੜੀ ਪੁੱਛਗਿੱਛ ਚੱਲ ਰਹੀ ਹੈ। ਉਹਨਾਂ ਦੇ ਕੁਝ ਰਿਲੇਟਿਵ ਜਿਹੜੇ ਉਹਨਾਂ ਨਾਲ ਸੰਪਰਕ ਵੀ ਹੋ ਗਿਆ, ਉਹ ਪਹੁੰਚ ਗਏ ਨੇ। ਸੋ ਬਾਕੀ ਜਿਹੜੀਆਂ ਡਿਟੇਲਸ ਅਸੀਂ ਲੈ ਰਹੇ ਹਾਂ।
ਧੰਨਵਾਦ।